ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਮਜੀਠੀਆ ਸਾਹਿਬ ਨਾਲ ਜਾਣ ਨੂੰ ਤਿਆਰ ਹਾਂ। ਇੱਕ ਗੁਰੂ ਨੂੰ ਮੰਨਣ ਵਾਲਾ ਵਿਅਕਤੀ ਹੈ। ਭਗਵੰਤ ਮਾਨ ਸਰਕਾਰ ਨੇ ਉਸ ਤੇ ਜ਼ੁਲਮ ਕੀਤਾ ਹੈ, ਜੋ ਜ਼ੁਲਮ ਪੰਜਾਬ ਦੇ ਲੋਕ ਕਦੇ ਸਹਿਣ ਨਹੀਂ ਕਰਨਗੇ। ਮਜੀਠੀਆ ਵਿਅਕਤੀ ਹੈ, ਜਦੋਂ ਕਿਸੇ ਵਰਕਰ ਤੇ ਮੁਸੀਬਤ ਦੀ ਘੜੀ ਆਈ ਹੋਵੇ ਤਾਂ ਮਾਝੇ ਦੇ ਜਰਨੈਲ ਨੇ ਉਹਦੀ ਬਾਂਹ ਜ਼ਰੂਰ ਫੜੀ ਹੈ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ! ਮਜੀਠੀਆ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।